ਸ਼੍ਰੀ ਰਾਮ ਬਾਲਾਜੀ ਧਾਮ ਦੇ ਪ੍ਰਮੁੱਖ ਅਤੇ ਕਾਲੀ ਸੈਨਾ ਤੇ ਰਾਸ਼ਟਰੀ ਜਨਰਲ ਸਕੱਤਰ ਮਹਾਮੰਡਲੇਸ਼ਵਰ ਅਸ਼ਨੀਲ ਜੀ ਮਹਾਰਾਜ ਨੇ ਆਖਿਆ ਕਿ ਨਵਰਾਤਰਿਆਂ ਦੇ ਦਿਨਾਂ ਵਿੱਚ ਮਹਾਨਗਰ ਵਿੱਚ ਬਜਰੰਗੀ ਸੈਨਾ ਵਿੱਚ ਜੋ ਮੂਰਤੀਆਂ ਬਣਦੀਆਂ ਹਨ, ਉਹ ਮਰਿਆਦਾ ਦੇ ਅਨੁਸਾਰ ਬਣਨ ਅਤੇ ਕਿਹਾ ਕਿ ਭਗਵਾਨ ਸ਼੍ਰੀ ਰਾਮ ਜੀ ਦੀ ਮਰਿਆਦਾ ਅਨੁਸਾਰ ਹੀ ਰਾਮਲੀਲਾ ਤਿਆਰ ਕੀਤੀ ਜਾਵੇ। ਇਸ ਮੌਕੇ ਤੇ ਸੰਤ ਵਿਸ਼ਾਲ, ਦੀਪਕ, ਜਤਿੰਦਰਪਾਲ, ਗੋਲੂ, ਲਖਵਿੰਦਰ ਸਮੇਤ ਕਈ ਲੋਕ ਮੌਜੂਦ ਸਨ।
ਨਵਰਾਤਰਿਆਂ ਦੇ ਵਿੱਚ ਵੱਡੇ ਹਨੂੰਮਾਨ ਜੀ ਦੇ ਲੰਗੂਰਾਂ ਦਾ ਮੇਲਾ ਆ, ਉਹਦੇ ਵਿੱਚ ਬਜਰੰਗੀ ਸੈਨਾ ਆਉਂਦੀ ਆ, ਹਨੂੰਮਾਨ ਜੀ ਪਾਲਕੀ 'ਤੇ ਆਉਂਦੇ ਨੇ। ਅੱਜ ਕੱਲ੍ਹ ਇਹ ਨਵਾਂ ਹੀ ਟਰੈਂਡ ਚੱਲ ਪਿਆ ਆ ਕਿ ਬਾਹੂਬਲੀ ਬਣਾ ਕੇ ਆਉਣਾ, ਵੱਡੇ ਵੱਡੇ ਸਿਰ 'ਤੇ ਛੱਜੇ ਬੰਨ੍ਹੇ, ਦੇਵੀ ਦੇਵਤਿਆਂ ਦੇ ਪਲਾਸਟਿਕ ਦੇ ਰੂਪ ਬਣਾ ਕੇ ਆਉਣਾ। ਇਸ 'ਤੇ ਅਸੀਂ ਬੈਨ ਲਾਇਆ ਹੈ ਅਤੇ ਪੁਲਿਸ ਪ੍ਰਸ਼ਾਸਨ ਨੂੰ, ਕਮਿਸ਼ਨਰ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਜਿਹੜੇ ਵੀ ਇਹ ਬੇਅਦਬੀ ਕਰਦੇ ਨੇ, ਇਹਨਾਂ 'ਤੇ ਤੁਰੰਤ ਕਾਰਵਾਈ ਕੀਤੀ ਜਾਵੇ।